ਹਾਂਜੀ ਦੋਸਤੋ, pdfajagraon ਮੇਲੇ ਤੇ ਹਾਜ਼ਰ ਹਾਂ ਤੇ ਇਸ ਵਕਤ ਅਸੀਂ ਜਿਹੜੇ ਸਟਾਲ ਤੇ ਖੜ੍ਹੇ ਹਾਂ, ਤੁਸੀਂ ਸਮਝ ਹੀ ਚੁੱਕੇ ਹੋ, ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਵੱਲੋਂ ਜਿਹੜਾ ਕਿਤਾਬਾਂ ਦਾ ਸਿੱਖ ਫੁਲਵਾੜੀ ਕਿਤਾਬਾਂ ਦੀ ਜਿਹੜੀ ਸਟਾਲ ਆ, ਉਹ ਇੱਥੇ ਲਗਾਈ ਗਈ ਹੈ। ਸੋ ਆਪਾਂ ਇਹਨਾਂ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਕਿਤਾਬਾਂ ਦੀ ਸਟਾਲ ਤੇ ਇਹਨਾਂ ਨੂੰ ਕੀ ਰਿਸਪੌਂਸ ਮਿਲ ਰਿਹਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਵੀਰ ਜੀ, ਅਸੀਂ ਅੱਗੇ ਹਰ ਇੱਕ ਸਾਲ ਹੀ ਲਾਉਂਦੇ ਹਾਂ ਇੱਥੇ ਸਟਾਲ ਤੇ ਬੜਾ ਵਧੀਆ ਰਿਸਪੌਂਸ ਮਿਲਦਾ। ਇਹ ਧਾਰਮਿਕ ਕਿਤਾਬਾਂ ਦਾ ਸਟਾਲ ਲਾਈਦਾ, ਨਿਸ਼ਕਾਮ ਸਟਾਲ ਆ ਸਾਡੇ ਵੱਲੋਂ। ਅਸੀਂ ਤਾਂ ਆਪਦੇ ਕੰਮ ਕਾਜ ਕਰਦੇ ਹਾਂ ਤੇ ਬੜਾ ਇਹਨਾਂ ਦਾ ਉਪਰਾਲਾ ਵੱਡਾ ਵਾ ਮੇਲੇ ਵਾਲਿਆਂ ਦਾ, ਵੀਰ ਜੀ ਦਾ, ਤੇ ਬੜਾ ਇਹਨੇ ਸਾਨੂੰ ਆਪ ਹੀ ਕਹਿ ਕੇ ਲਵਾਇਆ ਵਾ ਵੀ ਤੁਸੀਂ ਇਸ ਕੰਮ ਨੂੰ ਉਤਸ਼ਾਹ ਕਰੋ ਤਾਂ ਕਿ ਸਾਰੇ ਜਿਹੜੇ ਆਪਣੇ ਲੋਕ ਆ, ਇਹ ਵੀ ਆਮ ਨਾਮ ਕੰਮ ਕਰਦਿਆਂ ਕਰਦਿਆਂ ਇਹ ਵੀ ਕਿਤਾਬਾਂ ਪੜ੍ਹਨ ਤਾਂ ਕਿ ਇਸ ਪਾਸੇ ਵੀ ਜੁੜਨ, ਵਾਹਿਗੁਰੂ ਦਾ ਨਾਮ ਲੈਣ। ਤੇ ਸਾਡੀ ਸਾਰੀ ਫੁੱਲ ਟੀਮ ਆ ਇੱਥੇ ਆਉਂਦੀ ਆ, ਸਾਰੀ ਹਰ ਇੱਕ ਸਾਲ ਹੀ ਆਉਂਦੀ ਆ। ਅਸੀਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਚਲੋ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲਦਾ ਵਾ ਤੇ ਅਸੀਂ ਨਿਸ਼ਕਾਮ ਸਾਰੀ ਸੇਵਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਕਿਤਾਬਾਂ ਵਾਲੀ ਸਟਾਲ ਦੇ ਨਾਲ ਹੀ ਸਾਨੂੰ ਜਿਹੜੀ ਬਹੁਤ ਵਧੀਆ ਚੀਜ਼ ਲੱਗੀ, ਉਹ ਲੱਗੀ ਤਾਜ਼ਾ ਜਿਹੜਾ ਗੁੜ ਆ, ਇਹ ਬਾਈ ਹੁਣੀ ਆਪ ਤਿਆਰ ਕਰਦੇ ਨੇ, ਘਲਾੜ ਦਾ ਤਾਜ਼ਾ ਗੁੜ, ਜਿਸ ਨੂੰ ਖਾਣ ਨਾਲ ਰੂਹ ਖੁਸ਼ ਹੁੰਦੀ ਆ, ਸਰੀਰ ਖੁਸ਼ ਹੁੰਦਾ ਤੇ ਆਤਮਾ ਖੁਸ਼ ਹੁੰਦੀ ਆ। ਬਹੁਤ ਵਧੀਆ ਸ਼ਬਦ ਲਿਖੇ ਨੇ ਬਾਈ ਜੀ। ਕਿੱਦਾਂ ਇਹ ਵਧੀਆ ਔਰਗੈਨਿਕ ਆ ਜੀ?
ਨਹੀਂ ਯਾਰ, ਆਰਗੈਨਿਕ ਬਿਨਾਂ ਉਹ ਤੋਂ ਉਹ ਕਰਦੇ, ਮਸਾਲੇ ਮਸੂਲੇ ਕੋਈ ਨਹੀਂ ਪਾਉਂਦੇ।
ਅੱਛਾ, ਕੈਮੀਕਲ ਤੋਂ?
ਹਾਂ, ਬਿਨਾਂ ਜੀ, ਬਿਨਾਂ ਕੈਮੀਕਲ ਤੋਂ।
ਠੀਕ ਹੈ, ਤੇ ਅਚਾਰ ਵੀ ਆਪ ਤਿਆਰ ਕਰਦੇ ਜੀ?
ਹਾਂ ਜੀ, ਹਾਂ।
ਠੀਕ ਹੈ ਜੀ। ਕਿੱਥੋਂ, ਆਪਣਾ ਐਡਰੈਸ ਦੱਸ ਦਿਓ ਜੀ।
ਨਾਭਾ ਰੋਡ।
ਹਾਂਜੀ।
ਨਾਭਾ ਰੋਡ, ਕਲਿਆਣ ਪਿੰਡ ਹੈ ਜੀ, ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ।
ਜੀ ਸਰ।
ਸੋ ਜੀ, ਜ਼ਿਲ੍ਹਾ ਪਟਿਆਲਾ ਤੋਂ ਆਏ ਆ ਜੀ। ਸੋ ਇਹ ਬਾਈ ਹੁਣੀ ਅਚਾਰ ਆ ਜਿਹੜਾ ਵਿਦਆਊਟ ਕੈਮੀਕਲ ਤੋਂ ਜਿਹੜਾ ਅਚਾਰ ਆ, ਇਹ ਵੀ ਤਿਆਰ ਕਰਦੇ ਆ। ਅੱਛਾ ਜੀ, ਖੁਦ ਘਰ ਦੇ ਤੇਲ ਦੇ ਵਿੱਚੋਂ ਬਾਈਆਂ ਦਾ ਤਿਆਰ ਕੀਤਾ ਹੋਇਆ ਅਚਾਰ ਆ। ਜਦੋਂ ਜਿਵੇਂ ਆਪਣੇ ਦਾਲ ਸਬਜ਼ੀ ਘਰੇ ਨਾ ਹੋਵੇ ਤਾਂ ਉਦੋਂ ਆਪਾਂ ਜਿਹੜਾ ਅਚਾਰ ਦੇ ਨਾਲ ਹੀ ਆਪਾਂ ਨੂੰ ਰੋਟੀ ਜਿਹੜੀ ਬੜੀ ਸਵਾਦ ਲੱਗਦੀ ਆ। ਸੋ ਬਾਈ ਹੁਣਾਂ ਕੋਲੇ ਗੁੜ ਅਤੇ ਅਚਾਰ ਤੇ ਹੋਰ ਵੀ ਕਈ ਵੈਰਾਈਟੀਆਂ ਜਿਹੜੀਆਂ ਬਾਈ ਹੁਣਾਂ ਕੋਲੇ, ਮਿੱਠੇ ਛੋਲੇ ਹੈ। ਉਹ ਆਹ ਕੀ ਚੀਜ਼ ਆ ਬਾਈ ਜੀ?
ਇਹ ਨਾਰੀਅਲ ਦੀ ਪਿੰਨੀ।
ਪਿੰਨੀ, ਨਾਰੀਅਲ ਦੀ ਪਿੰਨੀ।
ਤਿਲਾਂ ਦੀ ਪਿੰਨੀ ਆ ਗਈ, ਆਹ ਅਲਸੀ ਦੀ ਪਿੰਨੀ ਆ ਗਈ।
ਅੱਛਾ ਜੀ, ਅੱਛਾ ਜੀ।
ਆਹ ਗਾਜਰਾਂ ਵਾਲਾ ਗੁੜ ਆ ਗਿਆ ਜੀ।
ਗਾਜਰਾਂ ਵਾਲਾ ਗੁੜ, ਹਾਂਜੀ, ਠੀਕ ਆ। ਅੱਛਾ, ਗਾਜਰਾਂ ਦਾ ਗੁੜ ਵੀ ਆਉਣ ਲੱਗ ਪਿਆ ਜੀ, ਦੇਖੋ ਜੀ।
ਆਹ ਹਲਦੀ ਵਾਲਾ ਜੀ।
ਅੱਛਾ ਜੀ, ਹਲਦੀ ਵਾਲਾ ਜੀ।
ਹਾਂ ਜੀ, ਹਲਦੀ ਵਾਲਾ।
ਅੱਛਾ ਜੀ।
ਦਾਲਚੀਨੀ।
ਹਾਂਜੀ, ਹਾਂਜੀ, ਹਾਂਜੀ।
ਸੁੰਢ, ਜਮੈਣ, ਕਾਲੀ ਮਿਰਚ।
ਓਕੇ, ਅੱਛਾ ਜੀ।
ਮੂੰਗਫਲੀ ਵਾਲਾ ਡਰਾਈ ਫਰੂਟ।
ਓਕੇ, ਅੱਛਾ ਜੀ, ਮੂੰਗਫਲੀ।
ਸੌਂਫ ਜਵੈਣ ਵਾਲਾ ਜੀ, ਆਹ ਆਪਣਾ ਸਾਦਾ ਜੀ।
ਠੀਕ ਆ ਜੀ।
ਉਹ ਸ਼ੱਕਰ ਆ ਗਈ, ਆਹ ਛੋਲੇ ਆ ਗਏ ਗੁੜ ਵਾਲੇ।
ਹਾਂਜੀ, ਗੁੜ ਵਾਲੇ ਛੋਲੇ। ਤੇ ਬਹੁਤ ਵਧੀਆ। ਸੋ ਦੋਸਤੋ, ਕਰਿਓ ਵੀਡੀਓ ਨੂੰ ਲਾਈਕ ਅਤੇ ਸ਼ੇਅਰ। ਧੰਨਵਾਦ ਜੀ।